ਲੈ ਬਾਈ, ਆ ਦੇਖ, ਆਹ ਕੁੜੀ ਹੈਗੀ।
ਅੱਛਾ ਕੁੜੀ। ਪਰ ਸ਼ੁਕਰ ਆ, ਸਾਲਾ ਸੁਪਨਾ ਹੀ ਸੀਗਾ, ਮਾਂ ਕਿਤੇ ਸੱਚੀ ਆ ਗਿਆ ਇਹ। ਬਣਾ ਲਈ ਤੈਨੇ ਚਾਹ? ਪੀ ਲੈ, ਪੀ ਕੇ ਮਾਰਿਆ ਖੇਚ ਗੇੜਾ ਹੈ।
ਲੈ ਉਹ ਮਣਾ, ਹੁਣ ਆਣਗੇ ਨਜ਼ਾਰੇ। ਬਾਈ ਵੀ ਮੰਨ ਗਿਆ ਵਿਆਹ ਨੂੰ। ਜੰਮ ਗਈ ਇਹ ਵੀ, ਚੱਲ ਵਧੀਆ ਬਾਹੀ ਗਈ। ਚਾਈ ਗਈ, ਵਿਆਹ ਹੋਊਗਾ ਜੱਟ ਦਾ। ਲੈ ਲਾ ਫੋਨ ਉਹਨੂੰ ਵੀ। ਚਲ ਉਹਨੂੰ ਦੱਸੇ ਦਵਾਂ ਹੁਣ ਵੀ ਰਾਤ ਬੁਲਬੁਲ ਨਾਲ ਗੱਲ ਹੋ ਗਈ ਦੀ ਮੇਰੀ। ਹਾਂ ਬਈ, ਠੀਕ ਹੈ।
ਜਾ, ਮੈਂ ਚਾਹ ਬਣਾ ਕੇ ਆਇਆ ਹੁਣੀ, ਮੈਂ ਪੀ ਲਈ ਤਾਂ ਤੂੰ ਵੀ ਪੀ ਲੈ ਜਾ ਕੇ।
ਅੱਛਾ।
ਪਾ ਲਿਆ ਰਸੋਈ ਚੋਂ ਚਾਹ। ਹੂੰ।
ਉਹ ਰਾਤ ਬੁਲਬੁਲ ਨਾਲ ਕਰੀ ਸੀ ਗੱਲ ਮੈਨੇ।
ਅੱਛਾ।
ਹਾਂ, ਉਹ ਕਹਿੰਦੀ ਵੀ ਸਾਡੇ ਤਾਂ ਮੰਨੇ ਹੋਏ।
ਉਹੀ ਤਾਂ ਨਹੀਂ ਝੂਠ ਬੋਲੀ ਜਾਂਦੇ?
ਨਹੀਂ ਯਾਰ, ਮੈਂ ਝੂਠ ਕਿਉਂ ਬੋਲੂੰਗਾ? ਉਹ ਕਹਿੰਦਾ ਤੁਸੀਂ ਐਂ ਕਰੋ, ਬੱਸ ਸਟੈਂਡ ਆ ਕੇ ਖੜ ਜਿਓ, ਠੀਕ ਹੈ? ਮੈਂ ਤੁਹਾਨੂੰ ਪਿਕ ਕਰ ਲੂੰਗਾ ਉੱਥੋਂ।
ਠੀਕ ਹੈ। ਚਲੋ ਓਕੇ।
ਉਰੇ ਤੇ ਪਹਿਲਾਂ ਮੇਰੇ ਲਈ ਦੇਖ ਲੈਣਾ।
ਇਹ ਵੀ ਕੋਈ ਨਾਮ ਹੈ, ਡੈਵਲ ਹੱਬ?
ਬਸ ਡੈਵਲਾਂ ਦੀ ਹੋਇਆ ਦੁਕਾਨ ਸਾਰੀ ਇਹ। ਕੱਪੜੇ ਵੀ ਇੱਥੇ ਮਿਲ ਜਾਣਗੇ। ਤੇ ਰੁਪਏ ਪੈਕ।
ਸੁਣੋ।
ਹਾਂਜੀ ਹਾਂਜੀ, ਹੋ ਗਿਆ ਜੀ।
ਤੇ ਪੇਮੈਂਟ ਦੱਸੋ ਵੀਰੇ ਕਿੰਨੀ?
ਪੈਕ ਕਰੋ, ਕੋਈ ਗੱਲ ਨਹੀਂ। ਓਕੇ ਵੀਰੇ, thank you, thank you.
ਠੀਕ ਹੈ ਵੀਰੇ, ਓਕੇ ਜੀ।
ਓਕੇ ਜੀ, ਓਕੇ।
Thank you.
ਮੁੰਡਾ ਆ ਨਹੀਂ ਤਿਆਰ ਹੋ ਗਿਆ ਕਿ ਨਾ? ਉਹ ਮੁੰਡਿਆ,
ਹਾਂ ਬਾਈ।
ਓਏ ਆ ਜਾ ਹੁਣ, ਇੰਨਾ ਲੇਟ ਲਾਤਾ।
ਬਸ ਬਾਈ, ਇਕੱਲੇ ਬੂਟ ਬੂਟ ਰਹਿ ਗਏ ਪਾਣੇ।
ਉਹ ਉੱਥੇ ਅਗਲੇ ਵੇਟ ਕਰਦੇ ਹੋਣਗੇ ਯਾਰ, ਦੋ ਘੰਟੇ ਦਾ ਪ੍ਰੋਗਰਾਮ ਹੈ। ਤੂੰ ਤੇਰੀ ਤੇਰੀ ਨਹੀਂ ਟਿਸ਼ਨਾ ਮਿਸ਼ਨਾ ਲੋਟ ਆਉਂਦੀਆਂ ਯਾਰ।
ਬਾਈ ਇੱਕ ਮਿੰਟ ਦੇ, ਇੱਕ ਮਿੰਟ। ਹੋਰ ਵੀ ਇੱਕ ਮਿੰਟ ਚ ਆ ਜਾਊਂਗਾ ਮੈਂ।
ਆ ਜਾ, ਘੰਟਾ ਲਾਤਾ।
ਬਾਈ ਯਾਰ, ਅੱਜ ਦੇ ਦਿਨ ਕਿਉਂ ਗੁੱਸਾ ਕਰਦਾ ਯਾਰ? ਮੇਰਾ ਮਸਾਂ ਮਸਾਂ ਵਿਆਹ ਹੋ ਰਿਹਾ ਹੈਗਾ।
ਉਹ ਗੁੱਸਾ ਨਹੀਂ ਯਾਰ, ਅਗਲੇ ਦਾ ਵੀ ਪ੍ਰੋਗਰਾਮ ਹੈ, ਦੋ ਘੰਟੇ ਦਾ ਪ੍ਰੋਗਰਾਮ ਆ, ਆਪਾਂ ਨੂੰ ਆਪਦੀ ਐਡਜਸਟਮੈਂਟ ਦੇਖਣੀ ਚਾਹੀਦੀ ਹੈ।
ਤੂੰ ਗੱਡੀ ਵਾਲੇ ਨੂੰ ਕਰਤਾ ਦੀ ਫੋਨ?
ਗੱਡੀ ਆ ਰਹੀ ਆ, ਬਾਈਪਾਸ ਤੇ ਆ ਰਹੀ ਆ, ਤੂੰ ਤੁਰ, ਮਿੰਟ ਮਾਰ, ਲੇਟ ਹੋ ਰਹੇ ਆ ਆਪਾਂ।
ਚੱਲ।
ਹਾਂ, ਕੁੰਡਾ ਲਾ ਦੇ। ਆ ਜਾਓ ਵੀ, ਆ ਜਾਓ। ਉਰੀ ਰੁਕ ਜਾਓ ਤੁਸੀਂ, ਉਰੀ ਰੁਕ ਜਾਓ। ਇੱਥੇ ਰੁਕ ਜਾਓ, ਇੱਥੇ ਰੁਕ ਜਾਓ।
ਕੀ ਹੋ ਗਿਆ ਬਾਈ?
ਹੁਣ ਦੇਖ, ਆਪਣੀ ਮਾਂ ਤਾਂ ਹੈ ਨਹੀਂ ਗੀ, ਜੇ ਉਹ ਹੁੰਦੀ ਤੁਹਾਡੇ ਸਿਰ ਤੋਂ ਪਾਣੀ ਵਾਰਦੀ। ਹੁਣ ਤਾਂ ਮੈਂ ਹੀ ਆ, ਤੇਲ ਚੋ ਲੈਣਾ, ਤੇਲ ਚੋ ਕਿਸੇ ਨੂੰ ਅੰਦਰ ਲੈ ਲੂੰਗਾ ਹਨਾ। ਉਰੀ ਖੜ ਜਾਓ।
ਚੱਲ ਠੀਕ ਹੈ ਬਾਈ। ਹੁਣ ਬਾਈ ਇਹ ਕਰੂਗਾ ਸਾਰੇ ਚਾਅ ਪੂਰੇ।
ਆਜੋ ਜੀ ਅੰਦਰ ਆਜੋ।
ਕੀ ਗੱਲ ਬਾਈ, ਮੈਂ ਨਹੀਂ ਆਣਾ, ਮੈਂ ਨਹੀਂ ਆਣਾ ਅੰਦਰ?
ਉਹ ਤੂੰ ਆਪਦੇ ਆਪ ਆਇਆ ਅੰਦਰ ਯਾਰ। ਆਜੋ ਤੁਸੀਂ, ਆਜੋ ਤੁਸੀਂ ਮੇਰੇ ਕਮਰੇ 'ਚ ਹੀ ਆਜੋ ਜੀ ਇੱਧਰ।
ਲੈ ਬਾਈ, ਵਿਆਹ ਮੈਂ ਕਰਾਇਆ ਕਿ ਤੂੰ ਕਰਾਇਆਗਾ?
ਹਾਂ, ਮੇਰੇ ਵਾਸਤੇ ਨਹੀਂ ਕਰਾਇਆ?
ਲੈ ਤੂੰ ਕਿਉਂ ਮਜ਼ਾਕ ਕਰਦਾ ਯਾਰ, ਨਵੀਂ ਨਵੀਂ ਆਈ ਆ ਉਹ।
ਉਹ ਅੱਛਾ ਅੱਛਾ, ਉਹ ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਕਿਹਾ ਚੱਲ ਕੋਈ ਕਾਰ ਵਿਹਾਰ ਕਰਨੇ ਹੋਣਗੇ, ਆਪਾਂ ਇੱਧਰ ਕਰ ਲਾਂਗੇ ਮੇਰੇ ਕਮਰੇ 'ਚ।
ਤੂੰ ਗੇਟ ਲਾ ਦੇ, ਅਸੀਂ ਜਾਂਦੇ ਹਾਂ ਕਮਰੇ 'ਚ, ਉੱਥੇ ਆ ਜੀ।
ਚੱਲ ਠੀਕ ਹੈ, ਉੱਥੇ ਆਉਣਾ ਮੈਂ।
ਆ ਜਾਓ।
ਚੱਲ
ਆ ਜਾਓ ਜੀ, ਆਹ ਕਮਰਾ ਆਪਣਾ, ਤੁਸੀਂ ਬੈਠ ਜਾਓ।
ਲੈ, ਉਹ ਇੰਨੇ ਕਾਹਲੇ ਅੰਦਰ ਵੀ ਵਗ ਗਏ।
ਹੁਣ ਦੱਸ ਕਿਹੜੇ ਘਰ ਬਾਹਰ ਕਰਨੇ ਤੈਂ?
ਉਹ ਕਾਰ ਵਿਹਾਰ ਤਾਂ ਕਰਦੇ ਯਾਰ, ਮੈਂ ਤਾਂ ਐਂ ਕਹਿੰਦਾ ਦੇਖ ਹੁਣ ਭਰਜਾਈ ਆਈ ਹੈ, ਹੁਣ ਇਹ ਗੋਡਿਆਂ 'ਚ ਬਿਠਾਈ ਰਸਮ ਹੁੰਦੀ, ਉਹ ਮੈਂ ਬਹਿ ਜੂੰਗਾ ਇਹਦੇ ਗੋਡਿਆਂ 'ਚ ਹੈਂ।
ਓਏ ਗੋਡਿਆਂ 'ਚ ਦਿਓਰ ਬੈਠਦਾ ਹੁੰਦਾ, ਜੇਠ ਨਹੀਂ। ਹਟ ਜਾ ਤੂੰ ਲੱਛਣ ਕਰਨੋਂ, ਜੇਠ ਲੱਗਦਾ ਤੂੰ ਇਹਦਾ।
ਉਹ ਚੱਲ ਭਾਈ ਤੁਹਾਡੀ ਮਰਜ਼ੀ ਹੈ ਯਾਰ, ਮੈਂ ਤਾਂ ਆਪਦੇ ਕਮਰੇ 'ਚ ਹੀ ਵਗ ਜਾਣਾ ਹੈ। ਚਲੋ ਕਰੋ ਗੱਲਾਂ ਬਾਤਾਂ ਤੁਸੀਂ।
ਚੱਲ ਚੰਗਾ, ਵਗ ਜਾ ਤੂੰ। ਲੈ ਦੇਖ ਲੈ, ਕਹਿੰਦਾ ਮੈਂ ਗੋਡਿਆਂ 'ਚ ਬੈਠੀ ਹਾਂ, ਵੀ ਤੂੰ ਜੇਠ ਲੱਗਦਾ, ਵੀ ਤੂੰ ਗੋਡਿਆਂ 'ਚ ਕਿਵੇਂ ਬਹਿ ਜਾਏਗਾ? ਚੱਲ ਤੁਸੀਂ ਸਹੀ ਹੋ ਕੇ ਬੈਠ ਜਾਓ। ਤੇ ਇੱਕ ਗੱਲ ਹੋਰ ਆ, ਇਹ ਤੋਂ ਬਚ ਕੇ ਰਹੀਓ।
ਕਿਉਂ?
ਹਾਂ ਹਾਂ, ਵੈਸੇ ਐਵੇਂ ਦਾ ਹੀ ਹੈ, ਮਤਲਬ ਚੌੜ ਕਰਦਾ ਰਹਿੰਦਾ ਹੈ, ਚੌੜ ਚਿੱਤਾ ਹੀ ਹੈ ਸੁਭਾਅ ਇਹਦਾ।
ਓਹੋ, ਤੁਹਾਨੂੰ ਨਾ ਗਲਤਫਹਿਮੀ ਹੋ ਗਈ।
ਹਾਂ
ਵੀਰ ਜੀ ਮੈਨੂੰ ਇੱਦਾਂ ਦੇ ਨਹੀਂ ਲੱਗਦੇ, ਬਹੁਤ ਹਾਸੀ ਮਜ਼ਾਕ ਵਾਲੇ ਸੁਭਾਅ ਵਾਲੇ ਨੇ।
ਹਾਂ, ਮੈਂ ਵੀ ਇਹੀ ਕਿਹਾ ਹੈਗਾ ਵੀ ਹਾਸੀ ਮਜ਼ਾਕ ਕਰਦਾ ਰਹਿੰਦਾ ਵੀ ਕਿਤੇ ਤੂੰ ਦਿਲ ਤੇ ਲਾ ਲੈ।
ਨਹੀਂ ਨਹੀਂ।
ਹਾਂ ਹਾਂ।
ਉਹ ਐਡਾ ਦਿਨ ਚੜ ਗਿਆ ਓਏ, ਪਤਾ ਹੀ ਨਹੀਂ ਲੱਗਿਆ ਰਾਤ ਦਾ। ਇਹ ਤਾਂ ਚਾਹ ਪਾਣੀ ਬਣਾਈਏ ਯਾਰ, ਜਵਾਕ ਜੇ ਪਤਾ ਨਹੀਂ ਉੱਠੇ ਨੇ ਕਿ ਨਾ ਉੱਠੇ ਨੇ, ਉਹਨਾਂ ਨੂੰ ਵੀ ਦੇਖਾਂ। ਰਾਤ ਤਾਂ ਥੱਕ ਗਏ। ਹਮ, ਭਾਂਡੇ ਭੁੰਡੇ ਜੇ ਮਾਂਜੇ ਨੇ ਇਹਨਾਂ ਨੇ ਰਾਤ। ਨਾ ਮਾਂਜਾ ਬਹੁਤ ਹੈ, ਕੌਣ ਵੀ ਹੋਏ ਨਹੀਂ ਯਾਰ। ਲੈ ਯਾਰ, ਬੁਲਬੁਲ ਵਾਸਤੇ ਲੈ ਕੇ ਇਹ ਚਾਹ, ਉਹ ਮਲੰਗ ਨੂੰ ਕੀ ਆਪੇ ਪੀ ਲੂਗਾ ਉਹ। ਗੇਟ ਖੜਕਾਵਾਂ। ਉਹ ਮੁੰਡਿਆ, ਉੱਠਿਆ ਨਹੀਂ ਹਜੇ ਓਏ? ਉਹ ਮੁੰਡਿਆ।
ਜੀ ਸੁਣਿਓ, ਮੈਨੂੰ ਲੱਗਦਾ ਬਾਹਰ ਵੀਰ ਜੀ ਨਾ ਦਰਵਾਜ਼ਾ ਖੜਕਾ ਰਹੇ ਨੇ, ਉੱਠ ਕੇ ਦੇਖਿਓ ਕੀ ਕਹਿੰਦੇ ਨੇ।
ਹੂੰ ਦੇਖਦਾ ਕੀ ਹੋ ਗਿਆ, ਕੀ ਹੋ ਗਿਆ ਇਹਨੂੰ ਸਵੇਰੇ?
ਪਤਾ ਨਹੀਂ।
ਹਾਂ ਬਾਈ। ਅੱਛਾ ਬਾਈ, ਚਾਹ ਲੈ ਕੇ ਆਏਗਾ? ਹਾਏ ਹਾਏ।
ਸਤਿ ਸ਼੍ਰੀ ਅਕਾਲ।
ਉਹ ਬਸ ਭਰਜਾਈ ਭਰਜਾਈ ਰਹਿਣ ਦੇ, ਪੈਰੀ ਹੱਥ ਰਹਿਣ ਦੇ ਕਰ, ਉਹਦਾ ਆਪਾਂ ਗਲੀ ਮਿਲ ਲਿਆ ਕਰ।
ਹੈਂ?
ਉਹ ਕੁਛ ਨਹੀਂ, ਮਹਾ ਚੱਲ ਵੀ ਪੈਰੀ ਹੱਥ ਲਾ ਦਿਆ ਕਰ ਇਕੱਲੇ। ਚੱਲ ਬਈ ਆ ਲੈ ਚਾਹ ਪੀ ਲੈ ਤੂੰ,
ਮੈਨੂੰ ਕੁਛ ਹੋਰ ਲੱਗਿਆ।
ਤੇਰੇ ਵਾਸਤੇ ਨਹੀਂ ਹੈਗੀ ਇਹ।
ਕੀ ਹੋ ਗਿਆ? ਮੈਂ ਚਾਹ ਨਹੀਂ ਪੀਊਂਗਾ।
ਲੈ ਬੁਲਬੁਲ ਵਾਸਤੇ ਲਿਆਇਆ ਮੈਂ ਤਾਂ।
ਕਿਉਂ ਮੈਂ ਨਹੀਂ ਪੀਊਂ?
ਇਹ ਤਾਂ ਆਪਣੇ ਘਰੇ ਨਵੀਂ ਮਹਿਮਾਨ ਆਈ ਹੈ।
ਹਾਂ।
ਤੂੰ ਜਾ ਕੇ ਸਿੱਧਾ ਹੋ ਕੇ ਰਸੋਈ ਚੋਂ ਚੱਕ ਲਿਆ ਆਪਦੀ। ਇਹਨੇ ਸਾਰੀ ਉਮਰ ਮੁੜ ਕੇ ਕੰਮ ਹੀ ਕਰਨੇ ਨੇ, ਤੂੰ ਸਾਲੇ ਹਰੇ ਪ੍ਰਾਹੁਣਾ ਲੱਗਿਆ ਹੋਇਆ।
ਕਿਉਂ? ਅੱਛਾ, ਜੇ ਉਹ ਪੁਰਾਣਾ ਨਹੀਂ ਲੱਗਿਆ ਤਾਂ ਪੁਰਾਣਾ ਹੀ ਲੱਗਦਾ ਮੈਂ।
ਉਵੇਂ ਪ੍ਰਾਹੁਣਾ ਫਿਰ
ਮੈਨੂੰ ਚਾਹ ਦੇ ਦੇ ਯਾਰ, ਮੈਂ ਨਹੀਂ ਗਾ।
ਓਹੋ, ਤੁਸੀਂ ਹਰ ਵਾਰੀ ਦੀ ਤਰ੍ਹਾਂ ਕਿਉਂ ਜਿੱਦੀ ਜਾਂਦੇ ਹੋ? ਐਂ ਕਰੋ ਵੀਰ ਜੀ, ਇਹ ਚਾਹ ਮੈਂ ਇਹਨਾਂ ਨੂੰ ਦੇ ਦਿੰਦੀ ਹਾਂ।
ਹਾਂ
ਗੁੱਸਾ ਨਾ ਕਰੋ ਵੀਰ ਜੀ, ਤੁਹਾਡੇ ਲਈ ਵੀ ਚਾਹ ਬਣਾ ਲੈਂਦੀ ਹਾਂ, ਨਾਲੇ ਆਪਣੇ ਲਈ ਵੀ।
ਬਾਈ, ਤੂੰ ਇੱਥੇ ਬਹਿ ਜਾ। ਮੇਰੇ ਵਾਸਤੇ ਤਾਂ ਹੁਣ ਬੈੱਡ ਤੇ ਆਇਆ ਕਰੂ।
ਇਹਦੇ ਵਾਸਤੇ ਬੁਕਣਾ ਆਇਆ ਕਰੂ ਘਰੇ।
ਹਾਂ, ਬੈੱਡ ਤੇ ਆਇਆ ਕਰੂ ਹੁਣ।
ਚੱਲ ਇੱਕ ਗੱਲ ਤਾਂ ਵਧੀਆ ਹੋ ਗਈ ਯਾਰ, ਚਾਹ ਉਹ ਲੈਣ ਵਗ ਗਈ, ਵਧੀਆ ਨੂੰ ਦੇਗੀ ਮਲੰਗ ਨੂੰ ਸਾਲੇ ਨੂੰ ਚਾਹ। ਵਧੀਆ ਮੇਰੇ ਵਾਸਤੇ ਆਪਦੇ ਭੋਲੇ ਭੋਲੇ ਹੱਥਾਂ ਨਾਲ ਲੈ ਕੇ ਆਊਗੀ ਨੀ ਚਾਹ, ਉਹ ਪੀਊਂਗਾ।
ਬਾਈ ਯਾਰ, ਤੂੰ ਦੇਖ ਕੇ ਬੋਲਿਆ ਕਰ ਯਾਰ।
ਕਿਉਂ, ਕੀ ਗੱਲ ਹੋ ਗਈ?
ਹੋਰ ਯਾਰ, ਤੂੰ ਊਂ ਤਾਂ ਇੱਜ਼ਤ ਨਹੀਂ ਕਰਦਾ ਮੇਰੀ। ਮੇਰਾ ਵਿਆਹ ਹੋ ਗਿਆ ਹੁਣ, ਉਹ ਵਿਚਾਰੀ ਕੀ ਸੋਚੂਗੀ ਵੀ ਇਹਨਾਂ ਦੋਵੇਂ ਭਾਈਆਂ ਦੀ ਬਣਦੀ ਨਹੀਂ।
ਉਹ ਬਾ ਉਹ ਸਾਲੇ ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ।
ਉਹ ਗੁੱਸੇ ਵਾਲੀ ਗੱਲ ਨਹੀਂ ਬਾਈ।
ਓਏ ਗੁੱਸਾ ਨਹੀਂ ਕਰਿਆ ਕਰਦੇ ਪੁੱਤ, ਜ਼ਿੰਦਗੀ ਹੱਸ ਖੇਡ ਕੇ ਹੀ ਲੰਘਦੀ ਹੁੰਦੀ ਹੈ। ਜ਼ਿਆਦਾ ਗੁੱਸਾ ਕਰੇਂਗਾ ਸਾਲੇ ਦੇ ਮਰਿਆ ਥਾਪੜਾ ਬੱਕਰੀ ਦੇ ਥਾਂ ਜਿੱਡੀ ਨਲੀ ਆਊਗੀ।
ਯਾਰ ਬਾਈ, ਗੱਲ ਹੈ ਕੋਈ ਯਾਰ ਇਹ?
ਹੋਰ ਕੀ ਹੈ ਇਹ?
ਚੱਲ ਚੁੱਪ ਕਰ ਜਾ, ਉਹ ਆ ਗਈ।
ਆਲੋ ਵੀਰ ਜੀ ਚਾਹ।
ਲੈ ਭਾਈ ਚੱਲ।
ਕੀ ਗੱਲ ਵੀਰ ਜੀ, ਤੁਸੀਂ ਹਜੇ ਵੀ ਇੰਨਾ ਬੋਲੀ ਜਾਂਦੇ ਹੋ?
ਉਹ ਨਾ ਨਾ ਭਾਈ, ਅਸੀਂ ਤਾਂ ਵੈਸੇ ਸਵੈਕਣ ਗੱਲ ਕਰਦੇ ਸੀਗੇ।
ਉਹ ਊਂ ਚੌੜ ਕਰਦੇ ਸੀਗੇ, ਲੜਦੇ ਥੋੜ੍ਹੀ ਆ।
ਹਾਂ, ਉਹਨਾਂ ਗੱਲ ਸੁਣੋ ਮੁੰਡਿਆ, ਤੂੰ ਖੜਾ ਹੋ, ਮੇਰਾ ਸਰੀਰ ਨਹੀਂ ਹੈਗਾ ਅੱਜ ਠੀਕ।
ਹਾਂ।
ਖੜਾ ਹੋ ਕੇ ਜਾਂ ਖੇਤ ਗੇੜਾ ਮਾਰ ਕੇ ਆ ਜਾ ਭੱਜਾ।
ਓਏ ਬਾਈ, ਤੂੰ ਜਾਈਂ ਖੇਤ, ਨਾਲੇ ਉਹ ਵਿਚਾਰੀ ਘਰੇ ਇਕੱਲੀ ਹੈਗੀ, ਉਹਦਾ ਜੀ ਕਿਵੇਂ ਲੱਗੂਗਾ? ਹਾਲੇ ਕੱਲ੍ਹ ਤਾਂ ਉਹ ਆਈ ਹੈ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਵੀ ਘਰੇ ਹੀ ਆ ਇਹਦੇ ਕੋਲੇ, ਨਾਲੇ ਤਾਂ ਮੈਂ ਦਿਲ ਲਵਾ ਕੇ ਰੱਖੂੰਗਾ, ਤੂੰ ਟੈਨਸ਼ਨ ਨਾ ਲੈ।
ਆ ਸੀਰੀ ਹੈ ਨਹੀਂ ਖੇਤਾਂ 'ਚ?
ਕੋਈ ਨਹੀਂ ਹੈਗਾ, ਆਪਾਂ ਨੂੰ ਆਪ ਹੀ ਜਾਣਾ ਪਊਗਾ ਹੁਣ, ਠੀਕ ਹੈ ਨਾ? ਸੀਰੀ ਸੂਰੀ ਸਭ ਦੀ ਛੁੱਟੀ ਕਰਤੀ ਪਹਿਲਾਂ।
ਚੱਲ ਮੈਂ
ਹਾਂ,
ਵੀਰ ਜੀ, ਤੁਸੀਂ ਚੱਲ ਜਾਂਦੇ ਖੇਤ, ਇਹਨਾਂ ਨੂੰ ਘਰੇ ਰਹਿ ਲੈਂਦੇ ਹੁੰਦੇ।
ਮਾਰੂੰ ਗੇੜਾ।
ਉਹ ਮੇਰਾ ਸਰੀਰ ਨਹੀਂ ਠੀਕ ਭਾਈ ਅੱਜ, ਮੈਂ ਚੱਲ ਜਾ ਆਊਗਾ ਵਿਵੇਕ, ਜਾ ਆਊਗਾ ਕੋਈ ਨਾ। ਉਸ ਤੋਂ ਬਾਅਦ ਮੈਂ ਹੈਗਾ ਘਰੇ ਤੇਰੇ ਦਿਲ ਲਵਾਉਣ ਨੂੰ, ਕਿਉਂ ਟੈਨਸ਼ਨ ਲੈਣੀ ਐ ਤੂੰ?
ਚੱਲ ਮੈਂ ਜਲਦੀ ਆ ਜਾਊਂਗਾ, ਮੈਂ ਆਉਣ ਜਾਣੀ ਕਰੂੰਗਾ।
ਠੀਕ ਹੈ, ਚਲੋ।
ਆਹ ਕੱਪ ਲੈ ਜਾਓ ਬਾਈ, ਪੀ ਲੂਗਾ ਚਾਹ।
ਪੀ ਲਈ ਭਾਈ, ਪੀ ਲਈ ਮੈਂ ਵੀ, ਠੰਡੀ ਹੋ ਰਹੀ ਸੀ ਚਾਹ ਤਾਂ। ਲੈ
ਗਰਮ ਕਰਕੇ ਲੈ ਆਂਦੀ ਯਾਰ।
ਕੋਈ ਨਹੀਂ ਕੋਈ ਨਹੀਂ, ਫਿਰ ਦੁਬਾਰਾ ਬਣਾ ਲਾਂਗੇ ਆਪਾਂ ਇਹ ਖੇਤ ਬਾਗ ਆਪਾਂ ਦੋਨੇ ਜ- ਬਾਅਦ ਚੋਂ ਬਹਿ ਕੇ ਪੀਵਾਂਗੇ ਚਾਹ ਇਕੱਠੇ।
ਚਾਹ ਤਾਂ ਗਰਮ ਹੀ ਸੀ।
ਚੱਲ ਠੀਕ ਹੈ, ਤੂੰ ਨਹਾ ਕੇ ਖੇਤ ਜਾ, ਮੈਂ ਉਰੇ ਕਰਦਾ ਘੰਟਾ ਰੈਸਟ। ਹੈਂ?
ਬਾਈ, ਤੂੰ ਆਪਦੇ ਕਮਰੇ 'ਚ ਪੈ ਜਾ।
ਕਿਉਂ?
ਹੋਰ ਇੱਥੇ ਪੈ ਜੂਗੀ ਬੁਲਬੁਲ, ਮੈਂ ਹੁਣ ਆ ਜਾਊਂਗਾ। ਹੋਰ ਤੂੰ ਉੱਥੇ ਪੈ ਜਾ, ਆਰਾਮ ਕਰ ਲੈ, ਤੈਨੂੰ ਆ ਕੇ ਠਾਊ ਉਹ।
ਓ ਯਾਰ, ਆਏ ਅੱਜ ਤਾਂ ਮੇਰੇ ਢਿੱਡ 'ਚ ਵੀ ਦਰਦ ਜਿਹਾ ਹੋਈ ਜਾਂਦਾ ਯਾਰ।
ਦਵਾਈ ਹੱਥ ਨੇ ਦਵਾ ਲਿਆਊਂ ਤੈਨੂੰ ਮੈਂ।
ਹਾਏ ਚੱਲ ਮੈਂ ਜਾਣਾ, ਅੱਜ ਮੇਰੀ ਤਬੀਅਤ ਠੀਕ ਨਹੀਂ ਹੈਗੀ।
ਲੱਛਣ ਜੇ ਠੀਕ ਨਹੀਂ ਲੱਗਦੇ ਇਹਦੇ, ਚਾਲ ਚੱਲਣ ਜੇ ਵਿਗੜੀ ਲੱਗਦੇ ਨੇ। ਬੁਲਬੁਲ ਨੂੰ ਕਹਿ ਕੇ ਇਹਦਾ ਰਿਸ਼ਤਾ ਹੀ ਕਰਾ ਦਿੰਦੇ ਆ, ਵੱਢਦੇ ਆ ਫਾਹਾ ਇਹਦਾ ਵੀ। ਚਲੋ। ਹੁਣ ਚੱਪਲਾਂ ਕਿੱਥੇ ਪਈਆਂ ਨੇ? ਬੁਲਬੁਲ
ਹਾਂਜੀ।
ਯਾਰ, ਮੇਰੇ ਚੱਪਲਾਂ ਪਤਾ ਨਹੀਂ ਕਿੱਥੇ ਨੇ ਗਈਆਂ।
ਉਹ ਤੇ ਮੈਂ ਪਾ ਰੱਖੀਆਂ ਨੇ ਜੀ ਤੁਹਾਡੀ ਚੱਪਲਾਂ।
ਤੂੰ ਤੂੰ ਕਾਹਤੋਂ ਪਾ ਰੱਖੀਆਂ ਨੇ?
ਮੈਨੂੰ ਕੋਈ ਚੱਪਲ ਲੱਭੀ ਨਹੀਂ ਹੈਗੀ ਮੇਰੇ ਵਾਲੀ, ਪਤਾ ਨਹੀਂ ਕਿੱਥੇ ਹੈ, ਤਾਂ ਕਰਕੇ ਮੈਂ ਤੁਹਾਡੀਆਂ ਪਾ ਲਈਆਂ।
ਓਹੋ, ਚੱਲ ਕੋਈ ਨਹੀਂ, ਤੂੰ ਆਪਦੀਆਂ ਪਾ, ਮੈਂ ਮਾੜਾ ਜਿਹਾ ਬਾਜ਼ਾਰ ਜਾ ਕੇ ਆਉਣਾ।
ਬਾਜ਼ਾਰ ਕੀ ਕੰਮ ਹੈ ਤੁਹਾਨੂੰ?
ਉਹ ਬਸ ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ, ਤੇ ਤੂੰ ਰੋਟੀ ਬਣਾ ਲੈ, ਠੀਕ ਹੈ?
ਠੀਕ ਹੈ।
ਬਸ ਮੈਂ ਆ ਗਿਆ ਪੰਜ ਮਿੰਟਾਂ 'ਚ, ਫਿਰ ਰੋਟੀ ਖਾ ਕੇ ਜਾਊਂਗਾ ਮੈਂ ਕਿਸੇ ਪਾਸੇ ਨੂੰ।
ਚਲੋ ਠੀਕ ਹੈ, ਮੈਂ ਮਾੜਾ ਜਿਹਾ ਝਾੜੂ ਝਾੜੂ ਕੱਢ ਲਾਂ।
ਉਹ ਚੱਪਲਾਂ ਪਾ ਲੈ, ਗਰਮ ਹੈ। ਫਰਸ਼ ਗਰਮ ਹੈ।
ਹਾਂਜੀ ਹਾਂਜੀ। ਮੈਂ ਕਰਦੀ ਹਾਂ, ਕੂੜਾ ਨਾ ਸਾਰਾ ਇੱਥੇ ਇਕੱਠਾ ਕਰਕੇ ਬਾਹਰ ਗੇਰ ਆਉਂਦੀ ਹਾਂ। ਆ
ਉਹ ਕੀ ਹੋ ਗਿਆ?
ਓਹੋ,
ਉਹ ਕੀ ਹੋ ਗਿਆ ਤੇਰੇ? ਉਹ ਕੀ ਹੋ ਗਿਆ ਹੱਥ ਤੇ?
ਨਹੀਂ ਕੁਛ ਨਹੀਂ ਵੀਰ ਜੀ।
ਉਹ ਲੈ, ਕੀ ਹੋ ਗਿਆ ਸੌਰੀ ਨੂੰ? ਨਾਲੇ ਹੱਥ ਫੜੀ ਜਾਂਦੀ, ਨਾਲੇ ਰੋਈ ਜਾਂਦੀ ਐ, ਨਾਲੇ ਅੰਦਰ ਭੱਜ ਗਈ। ਪਤਾ ਨਹੀਂ ਕੀ ਹੋ ਗਿਆ। ਚੱਲ ਮਣਾ ਬਾਹਰ ਹੀ ਵਗ ਜਾਂਦੇ ਆਪਾਂ ਤਾਂ।
ਹਾਏ ਮੈਂ ਮਰ ਜਾਂ, ਆ ਰੋ ਕੇ ਤਾਂ ਪੰਗਾ ਜਿਹਾ ਹੀ ਲੈ ਲਿਆ ਸੀ। ਕੋਈ ਨਾ, ਸ਼ਾਮ ਨੂੰ ਇਹਨਾਂ ਨੂੰ ਆ ਲੈਣ ਦੇ, ਗੱਲ ਕਰਦੀ ਹਾਂ ਇਹਨਾਂ ਨਾਲ ਵੀ ਕੋਈ ਕੁੜੀ ਦੇਖ ਕੇ ਨਾ ਵੀਰ ਜੀ ਦਾ ਰਿਸ਼ਤਾ ਕਰ ਦਿੰਦੇ ਆ, ਨਾਲੇ ਵੀਰ ਜੀ ਦੀ ਜ਼ਿੰਦਗੀ ਵਧੀਆ ਹੋ ਜੂਗੀ। ਅਸੀਂ ਦੋਨੋਂ ਘਰੇ ਇਕੱਲੇ ਹੁੰਦੇ ਆ, ਲੋਕ ਸੌ ਸੌ ਗੱਲਾਂ ਬਣਾਉਂਦੇ ਹੋਣਗੇ। ਹਾਂ, ਗੱਲ ਹੀ ਕਰਦੀ ਹਾਂ ਉਹਨਾਂ ਨਾਲ ਐਵੇਂ।
ਬੁਲਬੁਲ, ਕੀ ਕਰ ਰਹੇ ਹੈਗਾ?
ਕੁਛ ਨਹੀਂ, ਬਸ ਸਬਜ਼ੀ ਬਣਾਉਂਦੀ ਪਈ ਸੀ।
ਅੱਛਾ, ਚੱਲ ਪਾਣੀ ਲੈ ਕੇ ਆਈ ਮੁੰਡਾ, ਅੰਦਰ ਬੈਠਾ ਮੈਂ।
ਮੇਰੀ ਗੱਲ ਤਾਂ ਸੁਣੋ, ਮੈਂ ਗੱਲ ਕਰਨੀ ਹੈ ਤੁਹਾਡੇ ਨਾਲ।
ਹਾਂ। ਓਏ ਪਾਣੀ ਲਿਆ, ਅੰਦਰ ਕਰਨੀ ਗੱਲ।
ਚਲੋ ਲਿਆਉਂਦੀ ਹਾਂ ਪਾਣੀ।
ਲਿਆ ਅੰਦਰ।
ਆ ਲਓ ਫੜੋ ਪਾਣੀ।
ਹਾਂ ਹਾਂ, ਦੱਸ ਕੀ ਗੱਲ ਸੀਗੀ?
ਪਹਿਲਾਂ ਤੁਸੀਂ ਪਾਣੀ ਪੀਓ,
ਪਾਣੀ ਤਾਂ ਪੀ ਲੈਣਾ, ਤੂੰ ਦੱਸ ਦੇ, ਸੁਣੂ ਸੁਣੂਗਾ ਤਾਂ ਕੰਨਾਂ ਨਾਲ।
ਨਾਲੇ ਉੱਧਰ ਹੋਵੋ। ਮੈਂ ਕੰਨਾਂ ਨਾਲ ਤਾਂ ਠੀਕ ਹੈ, ਹੱਦ ਹੋਈ ਪਈ ਹੈ ਕਿਸੇ ਗੱਲ ਦੀ।
ਹਾਏ ਹਾਏ।
ਹੋ ਕੀ ਗਿਆ ਹੱਦ ਨੂੰ, ਦੱਸ ਤਾਂ ਦੇ।
ਤੁਹਾਨੂੰ ਕੀ ਦੱਸਾਂ, ਮੈਂ ਤਾਂ ਝਾੜੂ ਮਾਰਦੀ ਪਈ ਸੀ ਤੁਹਾਡੇ ਜਾਣ ਜਾਣ ਮਗਰੋਂ, ਕੂੜਾ ਇਕੱਠਾ ਕਰਨ ਲੱਗੀ, ਹੱਥ 'ਚ ਕੰਡਾ ਲੱਗਿਆ।
ਹੂੰ ਹੂੰ
ਵੀ ਗੱਲ ਤਾਂ ਸੁਣਦੇ ਨਹੀਂ ਮੇਰੀ।
ਕਿੱਥੇ ਵੱਜਿਆ? ਹਾਂ।
ਉਹ ਨਾ ਫਟਾਫਟ ਵੀਰੇ ਨੇ ਆ ਕੇ ਨਾ ਮੇਰਾ ਹੱਥ ਫੜ ਲਿਆ ਤੇ ਮੈਨੂੰ ਗਲਤਫਹਿਮੀ ਜਿਹੀ ਹੋ ਗਈ, ਮੈਨੂੰ ਨਾ ਬੜਾ ਅਜੀਬ ਜਿਹਾ ਲੱਗਿਆ, ਤਾਂ ਮੈਂ ਤੁਹਾਨੂੰ ਹੁਣ ਕਹਿੰਦੀ ਹਾਂ।
ਹੂੰ ਓਏ ਨਹੀਂ ਨਹੀਂ, ਊਂ ਲੱਗਾ ਤੈਨੂੰ।
ਉਹੀ ਕਾਹਨੂੰ ਲੱਗਿਆ ਜੀ, ਤੁਸੀਂ ਤਾਂ ਮੇਰੀ ਗੱਲ ਸਮਝਦੇ ਨਹੀਂ ਹੈਗੇ। ਆਪਾਂ ਨਾ ਵੀਰ ਜੀ ਦਾ ਕੋਈ ਕੁੜੀ ਦੇਖ ਕੇ ਨਾ ਰਿਸ਼ਤਾ ਕਰਾ ਦਿੰਦੇ ਆ।
ਪਾਗਲ ਤਾਂ ਨਹੀਂ ਹੋ ਗਈ ਤੂੰ?
ਨਾਲੇ ਨਾਲੇ ਲੋਕ ਸੌ ਸੌ ਗੱਲਾਂ ਬਣਾਉਂਦੇ ਨੇ ਜਦੋਂ ਅਸੀਂ ਘਰੇ ਇਕੱਲੇ ਹੁੰਦੇ ਆ।
ਓਏ ਜੇ ਉਹਦਾ ਵਿਆਹ ਕਰਾਤਾ ਜ਼ਮੀਨ ਸਾਰੀ ਨਿਕਲ ਜੂ ਉੱਥੋਂ।
ਐਡੀ ਜ਼ਮੀਨ ਲੈ ਕੇ ਆਪਾਂ ਕਿੱਥੇ ਜਾਣਾ ਹੈ?
ਉਹ ਚੱਲ ਕੋਈ ਨਹੀਂ, ਮਾੜਾ ਮੋਟਾ ਚੌੜ ਕਰਦਾ ਉਹ ਤੇਰੇ ਨਾਲ, ਐਵੇਂ ਨਾ ਉਹ ਕਰਿਆ ਕਰ ਤੂੰ, ਠੀਕ ਹੈ?
ਚਲੋ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ।
ਹਾਂ
ਚਲੋ ਮੈਂ ਚਾਹ ਬਣਾ ਦਿੰਦੀ ਹਾਂ, ਪੀਓਗੇ ਚਾਹ?
ਹਾਂ, ਪੀ ਲੂੰਗਾ ਕੋਈ ਨਹੀਂ।